ਸਾਰੇ ਲਾਂਗੜੀ ਹੈ।
ਹਾਂਜੀ ਬਾਈ, ਪਹਿਲਵਾਨਾਂ ਨੂੰ ਬੇਨਤੀ, ਥੋੜਾ ਜਿਹਾ ਸਾਈਡ ਤੇ, ਪਿੱਛੇ ਬੈਠੇ ਦਰਸ਼ਕਾਂ ਨੂੰ ਕੁਸ਼ਤੀ ਦੇਖਣ ਦਿਓ। ਸਮਾਂ ਬੀਤਦਾ ਜਾ ਰਿਹਾ ਹੈ ਜੀ ਪਹਿਲਵਾਨ ਜੀ, ਜਿਹੜਾ ਸਮਾਂ ਦਿੱਤਾ 28 ਹੋ ਗਏ, 8 ਮਿੰਟ ਦਾ ਸਮਾਂ ਰਹਿ ਗਿਆ।
ਉਹਨੇ ਲਿਆ ਛਡਾ।
ਆਓ ਜੀ, ਬੇਨਤੀ ਹੈ, ਸੇਵਾਦਾਰ ਵੀਰ ਮੁਖਤਿਆਰ ਸਿੰਘ ਜੀ ਮੁੱਖਾ, ਸਨਮਾਨ ਹੈ ਮੈਂਬਰ ਸਾਹਿਬ ਮੁੱਖਾ ਵਾਲੇ ਸਾਡੇ ਮੁਖਤਿਆਰ ਸਿੰਘ ਜੀ ਮੁੱਖਾ। ਉਸ ਤੋਂ ਬਾਅਦ ਹਰਮੇਸ਼ ਚਤਰਥ, ਉਹ ਵੀ ਆ ਜਾਣ ਨਾਲ। ਬੇਨਤੀ ਹੈ, ਸੁਭਾਸ਼ ਬਾਈ ਜੀ, ਦੁਨੀ ਚੰਦ ਜੀ, ਭੇਜਾ ਬਾਈ ਜੀ, ਗੁਰਭੇਜ ਸਿੰਘ ਸੇਵਾਦਾਰ, ਉਹ ਵੀ ਆ ਜਾਣ। ਗੁਰਪ੍ਰੀਤ ਟੋਨੀ, ਆਓ ਬਾਈ ਜੀ। ਭਗਵਾਨ ਦਾਸ ਜੀ, ਅਮੀਰ ਚੰਦ ਖਿੰਡਾ ਜੀ, ਹੰਸਰਾਜ ਜੀ ਮਣਿਆਰੀ ਵਾਲਾ, ਸਾਡੇ ਰਾਜਕੁਮਾਰ ਸਿੰਘ ਜੀ ਨੂੰ ਬੇਨਤੀ, ਉਹ ਵੀ ਆ ਜਾਣ। ਓਮ ਪ੍ਰਕਾਸ਼ ਪ੍ਰਧਾਨ ਜੀ ਜੀਵਨ ਤੋਂ ਬੇਨਤੀ ਹੈ ਜੀ, ਓਮ ਪ੍ਰਕਾਸ਼ ਜੀਵਨ ਚਰਥ, ਬਾਬਾ ਲਛਮਣ ਦਾਸ ਜੀ ਨੂੰ ਬੇਨਤੀ, ਉਹ ਵੀ ਆ ਜਾਣ। ਰਮੇਸ਼ ਕੁਮਾਰ ਜੀ, ਆਓ ਜਲਦੀ ਬਈ, ਸੇਵਾਦਾਰ ਦੇ ਨਾਂ ਅਨਾਉਂਸ ਕਰ ਰਹੇ ਆ। ਸਾਡਾ ਮੰਗਾ ਹਲਵਾਈ ਸ਼ਰਮਾ ਚਾਹ ਵਾਲਾ, ਆਓ ਜੀ, ਕਿਰਪਾ ਕਰਕੇ ਸਨਮਾਨਿਤ
ਭਾਈ, ਇਹ ਜਿਹੜੇ ਨਵੇਂ ਪਹਿਲਵਾਨ ਲੱਗੇ, 4:29 ਦਾ ਸਮਾਂ ਜੀ ਇਹਨਾਂ ਦਾ, 4:29 ਤੋਂ ਸ਼ੁਰੂ ਹੋਈ ਹੈ। ਕਿੰਨਾ ਟਾਈਮ ਦੇਣਾ ਜੀ? ਠੀਕ ਹੈ ਜੀ, 39 ਤੇ ਇਹਨਾਂ ਦੀ ਸਮਾਪਤੀ ਹੈ।
ਆਓ ਜੀ ਜਲਦੀ, ਬਾਬਾ ਭਜਨ ਦਾਸ ਜੀ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਜੀ ਆਇਆਂ ਨੂੰ ਆਖਾਂਗੇ ਬਾਬਾ ਭਜਨ ਦਾਸ ਜੀ, ਸਾਡੇ ਸਤਿਕਾਰਯੋਗ ਨੇ। ਬਾਬਾ ਨਿਰਮਲ ਦਾਸ ਜੀ ਪਹੁੰਚੇ ਹੋਏ ਆ, ਬਾਬਾ ਭਜਨ ਦਾਸ ਜੀ ਵੀ ਆ ਗਏ ਨੇ। ਸਨਮਾਨ ਕੀਤੇ ਜਾ ਰਹੇ ਨੇ ਸੇਵਾਦਾਰਾਂ ਦੇ। ਸੋ ਆਓ ਜੀ, ਆਪਣੇ ਸਨਮਾਨ ਪ੍ਰਾਪਤ ਕਰੋ ਜਲਦੀ ਦੇ ਨਾਲ।
ਰਾਜਕੁਮਾਰ ਸਿੰਘ ਜੀ ਪਹੁੰਚਣ। ਓਮ ਪ੍ਰਕਾਸ਼ ਜੀਵਨ ਚਤਰਥ ਜੀ ਪਹੁੰਚਣ। ਦੁਨੀ ਚੰਦ ਜੀ ਪਹੁੰਚਣ। ਗੁਰਭੇਜ ਸੇਵਾਦਾਰ ਜੀ ਪਹੁੰਚਣ। ਗੁਰਮੀਤ ਟੋਨੀ ਜੀ, ਭਗਵਾਨ ਦਾਸ, ਅਮੀਰ ਚੰਦ ਖਿੰਡਾ ਜੀ। ਹੰਸਰਾਜ ਮਣਿਆਰੀ ਵਾਲਾ ਜੀ।
ਆਓ ਜੀ, ਬੇਨਤੀ ਹੈ, ਜਿਹੜੇ ਨਾਮ ਅਨਾਉਂਸ ਅਸੀਂ ਕਰ ਰਹੇ ਹਾਂ, ਸਾਡੇ ਸੇਵਾਦਾਰ ਵੀਰ ਆ ਕੇ ਸਨਮਾਨ ਪ੍ਰਾਪਤ ਕਰ ਲੈਣ। ਆਓ ਜੀ, ਸਾਡੇ ਰਮੇਸ਼ ਚਤਰਥ ਜੀ ਨੂੰ ਬੇਨਤੀ ਆ ਵੀ ਆ ਜਾਣ। ਰਮੇਸ਼ ਚਰਥ ਜੀ, ਆਓ ਜੀ ਜਲਦੀ ਦੇ ਨਾਲ। ਚਤਰਥ ਜੀ ਆਓ ਜਲਦੀ ਦੇ ਨਾਲ। ਸਾਡੇ ਹਰਮੇਸ਼ ਜੀ ਆਪਣੇ ਸਨਮਾਨ ਪ੍ਰਾਪਤ ਕਰਨ ਦੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਮੋਹਨ ਕੇ ਹਥਾੜ, ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਪਿੰਡ ਮੋਹਨ ਕੇ ਹਥਾੜ ਦਾ। ਬਹੁਤ ਵਧੀਆ ਮੇਲਾ ਤੇ ਵੱਡੇ ਮੁਕਾਬਲੇ ਆਪਾਂ ਕੱਲ੍ਹ ਵੀ ਤੱਕੇ ਆ ਕਬੱਡੀ ਦੇ, ਬਹੁਤ ਸੋਹਣੇ ਮੈਚ ਦੇਖੇ ਆ।
ਭਾਈ, ਜਿਹੜੇ ਸਨਮਾਨ ਕੀਤੇ ਜਾ ਰਹੇ, ਬਾਕੀ ਬੈਠ ਜਾਓ, ਜਿਨ੍ਹਾਂ ਦੇ ਸਨਮਾਨ ਹੋ ਰਹੇ ਉਹਨਾਂ ਨੂੰ ਸਨਮਾਨ ਤੇ ਲੈ ਲੈਣ ਦਿਓ। ਬਾਈ, ਜਿਹੜੇ ਭਲਵਾਨਾਂ ਦੀ ਪਹਿਲਾਂ ਤੋਂ ਕੁਸ਼ਤੀ ਚੱਲ ਰਹੀ ਹੈ, 4 ਮਿੰਟ ਦਾ ਸਮਾਂ ਜੀ ਬਾਕੀ ਉਹਨਾਂ ਕੋਲ। ਦੂਜੇ ਭਲਵਾਨਾਂ ਦਾ 8 ਮਿੰਟ ਦਾ ਸਮਾਂ ਹੈ।
ਆਓ ਜੀ, ਸਨਮਾਨ ਜਿਹੜੇ ਨਾਮ ਅਨਾਉਂਸ ਕੀਤੇ, ਅਗਲੇ ਸਨਮਾਨ ਪ੍ਰਾਪਤ ਕਰ ਲਿਓ। ਅਸ਼ੋਕ ਭਲਵਾਨ ਜਿੱਤ ਗਿਆ, ਮਾਰ ਦੋ ਮੈਂਬਰ ਦੇ ਵਾਸਤੇ ਤਾੜੀ। ਮੋਹਨ ਕੇ ਵਾਲਾ। 100 ਰੁਪਇਆ ਸਾਡੇ ਕੇਵਲ ਖਿੱਡਾ ਜੀ, ਉਹਨਾਂ ਵੱਲੋਂ ਅਸ਼ੋਕੇ ਭਲਵਾਨ ਦੇ ਲਈ ਆ ਗਿਆ ਹੈ। ਕੇਵਲ ਖਿੱਡਾ ਬਾਈ ਦੇ ਵੱਲੋਂ 100 ਰੁਪਇਆ, ਸੋਨੂ ਸੰਧਾ ਜੀ ਦੇ ਵੱਲੋਂ ਅਸ਼ੋਕੇ ਭਲਵਾਨ ਦੇ ਲਈ ਆ ਗਿਆ ਹੈ। ਭਲਵਾਨ ਜੀ, ਆਪਣੇ ਪੈਸੇ ਲੈ ਲਿਓ ਮੇਰੇ ਤੋਂ। 100 ਰੁਪਇਆ ਰਮਨ ਸਰਪੰਚ ਜੀ ਉਹਨਾਂ ਵੱਲੋਂ ਆ ਗਿਆ ਹੈ। ਜਗਦੀਸ਼ ਸਰਪੰਚ ਜੀ ਦੇ ਵੱਲੋਂ ਇੱਕ ਦੇ ਕਰਦੇ ਮੁੰਡੇ ਦੇ ਪਹੁੰਚਦੇ ਆ 50 ਦੇ ਦਿਓ, ਜਿਹੜਾ ਮੁੰਡਾ ਲੂਜ਼ ਕਰ ਗਿਆ ਉਹਨੂੰ। ਹਾਂਜੀ।
ਉਹ ਯਾਰ, ਨੰਬਰਦਾਰ ਮਾੜਾ ਬੋਲੀ ਜਾਂਦਾ ਹੈ।
ਲਵਲੀ ਬਾਈ ਸਾਡਾ।
ਸ਼ੋਕਾ ਜੀ।
ਬਾਈ ਰਾਜ ਕੁਮਾਰ ਤੇ ਲਵਲੀ ਵੀ ਆ ਕੇ ਆਪਣੇ ਸਨਮਾਨ ਪ੍ਰਾਪਤ ਕਰ ਲੈਣ। ਬਾਈ ਰਾਜ ਕੁਮਾਰ ਤੇ ਲਵਲੀ ਬਾਈ, ਆਓ ਵੀਰੇ, ਸਨਮਾਨ ਆ ਤੁਹਾਡੇ ਪ੍ਰਾਪਤ ਕਰੋ। ਬੋਲਦਾ ਪੰਜਾਬ ਚੈਨਲ ਦੇ ਜ਼ਰੀਏ ਅੱਜ ਦਾ ਮੇਲਾ ਲਾਈਵ ਦਿਖਾਇਆ ਜਾ ਰਿਹਾ ਸਾਡੇ ਜਗਦੀਸ਼ ਸਿੰਘ ਜੀ ਦੇ ਵੱਲੋਂ। ਲਾਡੀ ਇੰਸਪੈਕਟਰ ਜੀ, ਉਹ ਵੀ ਆ ਜਾਣ, ਵਿਸ਼ੇਸ਼ ਸਨਮਾਨ ਹੈ ਲਾਡੀ ਇੰਸਪੈਕਟਰ ਜੀ।
ਸਾਹਿਲ ਅਜੀਤ ਕੰਬੋਜ ਜੀ ਵੀ ਪੂਰੇ ਖੁਸ਼ ਨੇ। ਵੱਡਾ ਯੋਗਦਾਨ ਹੈ 3100 ਦਾ। ਅਜੀਤ ਕੰਬੋਜ ਜੀ ਦਾ ਵੀ ਧੰਨਵਾਦ ਕਰਾਂਗੇ। ਇਹ ਆ ਚੱਕ 100 ਰੁਪਿਆ ਸਾਡੇ ਕੇਵਲ ਖਿੱਡਾ ਜੀ ਦੇ ਵੱਲੋਂ ਅਸ਼ੋਕੇ ਭਲਵਾਨ ਦੇ ਬੇਟੇ ਸਾਹਿਲ ਦੇ ਲਈ। 200 ਰੁਪਿਆ ਸਾਡੇ ਸੋਨੂ ਸੰਧਾ ਵੀ ਦੇ ਗਏ ਨੇ। ਆਓ ਫਾਸਟ ਤੇ ਸੈਕਿੰਡ ਟੀਮਾਂ ਇਨਾਮ ਪ੍ਰਾਪਤ ਕਰਨ। ਫਾਸਟ ਟੀਮ ਬਾਬਾ ਦੀਪ ਸਿੰਘ ਕਬੱਡੀ ਕਲੱਬ ਪੱਟੀ ਵਾਲਾ ਫੱਤਾ। ਲਿਆਓ ਜੀ। ਅਜੀਤ ਕੰਬੋਜ ਜੀ ਦੇ ਵੱਲੋਂ 200 ਰੁਪਇਆ ਸਾਹਿਲ ਨੂੰ ਤੇ ਜਗਦੀਸ਼ ਸਰਪੰਚ ਦੇ ਵੱਲੋਂ 100 ਰੁਪਇਆ ਸਾਹਿਲ ਨੂੰ। ਪੱਪੂ ਜੁਨੇਜਾ ਵੀ ਸਾਡੇ 100 ਰੁਪਇਆ ਜਿਹੜਾ ਸਾਹਿਲ ਦੇ ਲਈ ਮਾਣ ਕਰ ਗਏ ਨੇ। ਰਾਜੂ ਪੰਜਾਬ ਰਾਜ ਬਿਜਲੀ ਬੋਰਡ, ਉਹਨਾਂ ਦੇ ਵੱਲੋਂ ਵੀ 100 ਰੁਪਇਆ ਅਸ਼ੋਕੇ ਭਲਵਾਨ ਦੇ ਪੁੱਤਰ ਦੇ ਲਈ ਆਇਆ ਹੈ।